ਔਰ ਲੋਕਾਂ ਕੋਲੋਂ ਹੈਲਪ ਮੰਗ ਰਿਹਾ ਕਿ ਮੇਰੀ ਕੋਈ ਹੈਲਪ ਕੀਤੀ ਜਾਵੇ, ਮੇਰੀ ਜੋ ਲੱਤ ਟੁੱਟੀ ਹੈ ਇਸ ਨੂੰ ਠੀਕ ਕਰਵਾਇਆ ਜਾਵੇ, ਮੇਰੀ ਹੈਲਪ ਹੋ ਜਾਵੇ ਤਾਂ ਮੈਂ ਆਪਣਾ ਕਾਰੋਬਾਰ ਕਰ ਸਕਦਾ, ਆਪਣੇ ਬੱਚੇ ਨੂੰ ਰੋਟੀ ਕਮਾ ਕੇ ਦੇ ਸਕਦਾ, ਆਪਣੇ ਬੱਚੇ ਨੂੰ ਪੜ੍ਹਾ ਸਕਦਾ। ਇਹ ਭਰਾ ਅੱਜ ਆਸ਼ਰਮ ਦੇ ਵਿੱਚ ਪਹੁੰਚਿਆ। ਇਹ ਹੈਗੀ ਆ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੀਨਾਨਗਰ। ਇਹ ਦੀਨਾਨਗਰ ਦੀ ਇਸ ਸੁਸਾਇਟੀ ਦੇ ਵਿੱਚ ਪਹੁੰਚਿਆ। ਔਰ ਜੇ ਗੱਲ ਕਰੀਏ ਤਾਂ ਭਰਾ ਦਾ ਜਿਹੜਾ ਇਲਾਜ ਹੈ 3 ਸਾਲ ਤੋਂ ਕਿਉਂ ਨਹੀਂ ਪ੍ਰੋਪਰ ਹੋ ਰਿਹਾ ਔਰ ਕੀ ਕਾਰਨ ਰਹਿ ਗਏ ਨੇ? ਪੈਸੇ ਦੀ ਕਮੀ ਹੈ ਜਾਂ ਆਯੁਸ਼ਮਾਨ ਕਾਰਡ ਦਾ ਕੋਈ ਇੱਕ ਤਰੀਕਾ ਹੁੰਦਾ ਹੈ? ਸਾਰੀ ਜਾਣਕਾਰੀ ਲੈਂਦੇ ਆ ਔਰ ਕਿਉਂ ਅੱਜ ਇਹ ਫਿਰ ਵੀ 3 ਸਾਲ ਬਾਅਦ ਇਸ ਦੇ ਦੱਸਣ ਮੁਤਾਬਕ ਤਿੰਨ ਚਾਰ ਇਸ ਦੇ ਆਪਰੇਟ ਵੀ ਹੋਏ ਨੇ, ਲੇਕਿਨ ਅੱਜ ਵੀ ਲੱਤ ਜਿਹੜੀ ਹੈ ਉਸੇ ਤਰ੍ਹਾਂ ਹੀ ਹੈ ਕਿ ਜਿਹੜਾ ਪ੍ਰੋਪਰ ਨਹੀਂ ਚੱਲਿਆ ਜਾ ਰਿਹਾ। ਔਰ ਕੀ ਚਾਹੁੰਦਾ ਵਾ ਔਰ ਜੋ ਸੰਸਥਾ ਵਾਲੇ ਆ ਇਹ ਕੀ ਹੈਲਪ ਕਰਨਗੇ ਇਹਨਾਂ ਦੀ, ਗੱਲ ਕਰਦੇ ਆ ਪਹਿਲੇ ਤਾਂ ਸੰਸਥਾ ਵਾਲਿਆਂ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਇਹ ਮਰੀਜ਼ ਜੋ ਹੈ ਜਿਸ ਦੀ ਲੱਤ ਟੁੱਟੀ ਹੋਈ ਹੈ, ਕੀ ਕਾਰਨ ਰਿਹਾ ਔਰ ਕਿਉਂ ਇਸ ਦਾ ਪ੍ਰੋਪਰ ਇਲਾਜ ਨਹੀਂ ਹੋ ਰਿਹਾ?
ਦੇਖੋ ਜੀ, ਇਹ ਵੀਰ ਅੱਜ ਸਾਡੇ ਸੇਵਾ ਘਰ ਵਿੱਚ ਆਇਆ ਤੇ ਇਹ ਜ਼ਿਲ੍ਹਾ ਗੁਰਦਾਸਪੁਰ, ਪਿੰਡ ਮਲੂਕ ਮਟਮਾ ਜੀ ਇਹਦਾ। ਤੇ ਵੀਰ ਜੀ ਜੀ, ਬਿਲਕੁਲ, ਨਾਨੋ ਨੰਗਲ ਇੱਥੋਂ ਕੋਈ ਤਕਰੀਬਨ 6 ਕਿਲੋਮੀਟਰ ਆ।
ਜੋ ਨਾਨੋ ਨੰਗਲ ਦੇ ਕੋਲ ਹੈ।
ਇਹ ਉੱਥੋਂ ਦਾ ਵੀਰ ਆ ਤੇ ਵੀਰ ਡਰਾਈਵਰ ਸੀ, ਕਿਸੇ ਦੇ ਘਰ ਪਰਸਨਲ ਡਰਾਈਵਰ ਸੀ, ਟਰੈਕਟਰ ਚਲਾਉਂਦਾ ਸੀ ਤੇ ਐਕਸੀਡੈਂਟ ਹੋਣ ਕਰਕੇ ਇਹਦੀ ਜਿਹੜੀ ਹੈ ਲੱਤ ਜਿਹੜੀ ਫ੍ਰੈਕਚਰ ਹੋ ਗਈ ਹੈ ਤੇ ਉਸ ਤੋਂ ਬਾਅਦ ਇਹ ਵੀਰ ਚੱਲ ਨਹੀਂ ਪਾਇਆ। ਵੀਰ ਨੇ ਦੱਸਿਆ ਵੀ ਮੇਰੇ ਤਿੰਨ ਆਪਰੇਟ ਵੀ ਹੋ ਚੁੱਕੇ ਨੇ, ਪਰ ਜਿਹੜਾ ਮੇਰਾ ਗੋਡਾ ਹੈ ਨਾ, ਇਹ ਨਹੀਂ ਪ੍ਰੋਪਰ ਚੱਲ ਪਾ ਰਿਹਾ।
ਅੱਛਾ, ਟਰੈਕਟਰ ਚਲਾਉਂਦਾ ਸੀ ਕਿਸੇ ਦੇ ਘਰ, ਲੇਕਿਨ ਜੇ ਐਕਸੀਡੈਂਟ ਹੋ ਗਿਆ ਤਾਂ ਦੁਬਾਰਾ ਲੱਤ ਜਿਹੜੀ ਆ ਪ੍ਰੋਪਰ ਠੀਕ ਨਹੀਂ ਹੋਈ।
ਨਹੀਂ, ਤੇ ਵੀਰ ਦੇ ਛੋਟੇ ਛੋਟੇ ਬੱਚੇ ਨੇ, ਉਹ ਹੁਣ ਮਜਬੂਰ ਆ ਕਿ ਵੀਰ ਕਹਿੰਦਾ ਵੀ ਜਦੋਂ ਮੈਂ ਉਹ ਕੈਟਰਿੰਗ ਦੇ ਵਿਆਹਾਂ ਸ਼ਾਦੀਆਂ ਦੇ ਵਿੱਚ ਜਾਂਦੇ ਨੇ ਤੇ ਜਦੋਂ ਰਾਤ ਨੂੰ ਹਨੇਰੇ ਹੋ ਜਾਂਦੇ ਨੇ ਤੇ ਮੈਨੂੰ ਜਿਹੜਾ ਬਹੁਤ ਜ਼ਿਆਦਾ ਨੀਂਦ। ਇਹ ਵੀਰ ਦੇ ਤੁਸੀਂ ਜ਼ੁਬਾਨੀ ਸੁਣੋ, ਵੀਰ ਨੂੰ ਪੁੱਛੋ।
ਹਾਂਜੀ ਭਰਾ ਜੀ, ਪਿੰਡ ਕਿਹੜਾ ਏ?
ਪਿੰਡ ਮੇਰਾ ਮਲੂਕ ਮਟਮਾ ਜੀ।
ਕਿੰਨੀ ਦੇਰ ਹੋ ਗਈ ਆ ਲੱਤ ਸੱਟ ਲੱਗੀ ਨੂੰ?
ਮੈਨੂੰ 2.75 ਸਾਲ ਹੀ ਹੋ ਚੱਲੇ ਜੀ।
ਤੇ 2.75 ਸਾਲ ਤੋਂ ਪ੍ਰੋਪਰ ਇਹ ਸਹੀ ਨਹੀਂ ਹੋਈ?
ਨਹੀਂ ਹੋਈ ਜੀ, ਮੇਰੇ ਤਿੰਨ ਆਪਰੇਟ ਪਹਿਲਾਂ ਹੋ ਚੁੱਕੇ ਨੇ। ਇੱਕ ਆਪਰੇਟ ਹੋਣਾ ਜੀ, ਘੁਟਨਾ ਪੂਰਾ ਪਲਾਂਟ ਇਹਨੂੰ ਕਹਿੰਦੇ ਆ ਜੀ, ਪੂਰਾ ਗੋਡਾ ਮਤਲਬ ਜੋੜ ਨਵਾਂ ਪੈਣਾ ਜੀ, ਤੇ ਉਹਦਾ ਖਰਚਾ ਬਹੁਤ ਜ਼ਿਆਦਾ ਵਾ ਜੀ।
ਇਹ ਖਰਚਾ ਜਿਹੜਾ ਜੇ ਆਯੁਸ਼ਮਾਨ ਕਾਰਡ ਹੈਗਾ ਤੁਹਾਡਾ, ਤੁਸੀਂ ਦੱਸ ਰਹੇ ਹੋ।
ਮੈਨੂੰ ਇਹਨਾਂ ਮਗਰ 6 ਮਹੀਨੇ ਹੋ ਗਏ ਦੌੜਦਿਆਂ ਜੀ, ਤੇ ਪਹਿਲਾਂ ਤਾਂ ਇਹਨੇ 50,000 ਦੀ ਇੱਕ ਪਰੋਲ ਪਾਸ ਕੀਤੀ ਸੀ। ਫਿਰ ਮੈਂ ਬੜੇ ਗੇੜੇ ਮਾਰੇ ਬਹਿਲ ਸਾਹਿਬ ਨਾਲ ਵੀ, ਡੀਸੀ ਵੱਲ ਵੀ, ਰੈੱਡ ਕਰਾਸ ਵਾਲਿਆਂ ਨਾਲ ਵੀ, ਕਿਸੇ ਨੇ ਮੇਰੀ ਬਾਤ ਨਹੀਂ ਪੁੱਛੀ। ਫਿਰ 93,000 ਰੁਪਏ ਇਹਨਾਂ ਨੇ ਮੈਨੂੰ ਦਿੱਤਾ, 93,350 ਹੀ ਦਿੱਤਾ ਵਾ, ਤੇ ਜਦ ਕਿ ਮੇਰਾ ਪਲਾਂਟ ਜਿਹੜਾ ਉਹ ਜਿਹੜਾ 2.25 ਦਾ ਆਉਣਾ ਵਾ।
ਅੱਛਾ, 2.25 ਲੱਖ ਰੁਪਏ 'ਚ ਪਲਾਂਟ ਪੈਣਾ ਵਾ ਲੱਤ ਦਾ, ਲੇਕਿਨ 93,000 ਰੁਪਏ ਦਾ ਜਿਹੜਾ ਪਾਸਿੰਗ ਹੋਈ ਹੈ।
ਹੋਈ ਹੈ ਜੀ।
ਤੇ ਜੇ ਤੁਸੀਂ ਹੁਣ ਮੰਗ ਕੀ ਕਰਦੇ ਹੋ, ਕੀ ਕਹਿਣਾ ਕੀ ਚਾਹੁੰਦੇ ਹੋ ਔਰ ਲੋਕਾਂ ਤੋਂ ਅਪੀਲ ਕਰਦੇ ਹੋ ਕਿ ਮੇਰਾ ਹੱਲ ਕੀਤਾ ਜਾਵੇ, ਠੀਕ ਕਰਵਾਇਆ ਜਾਵੇ?
ਮੈਂ ਜੀ ਲੋਕਾਂ ਨੂੰ ਕਹਿੰਦਾ, ਮੈਂ ਤਾਂ ਸਰਕਾਰ ਅਗਾੜੀ ਮੱਥਾ ਮਾਰ ਮਾਰ ਬੜਾ ਥੱਕ ਗਿਆ ਜੀ। ਮੈਨੂੰ 9 ਮਹੀਨੇ ਹੋ ਗਏ ਆ, ਮੈਂ ਉਹਦੇ ਨਾਲ ਦੂਣਾ ਕਿਰਾਇਆ ਖਰਚ ਚੜਿਆ ਜੀ। ਡੀਸੀ ਦੇ ਮੈਨੂੰ ਕੱਲੇ ਕੱਲੇ ਦਫ਼ਤਰਾਂ ਦਾ ਪਤਾ ਲੱਗ ਗਿਆ ਸ਼ਾਇਦ ਕਿਹੜਾ ਦਫ਼ਤਰ ਕਿੱਥੇ ਕਿਹੜਾ ਨਹੀਂ। ਮੈਨੂੰ ਗਾੜੀਆਂ ਐਪਲੀਕੇਸ਼ਨਾਂ ਦੇਖੋ, ਇਹ ਪੂਰਾ ਭਰਿਆ ਪਿਆ ਸਾਰਾ ਕੁਝ, ਕੱਲੇ ਕੱਲੇ ਬੰਦਿਆਂ ਦੀ ਆ। ਤੇ ਮੈਂ ਚਾਹੇ ਮੇਰਾ ਸਰਕਾਰ ਇਲਾਜ ਕਰਾ ਦੇ 5 ਲੱਖ, ਜੇ 5 ਲੱਖ ਨਾ ਕਿਹਾ ਵਾ ਤੇ 5 ਲੱਖ ਦਾ ਮੇਰਾ ਇਲਾਜ ਕਰੋ, ਮੇਰਾ ਇਲਾਜ ਹੀ 2.5 ਲੱਖ ਦਾ ਹੋਣਾ ਸਾਰਾ, ਤੇ ਉਹ ਵੀ ਨਹੀਂ ਕਰਾਉਂਦੇ ਪਏ। ਤੇ ਜੇ ਸਰਕਾਰ ਨਹੀਂ ਕਰ ਸਕਦੇ, ਚਲੋ ਮੇਰਾ ਕੋਈ ਭੈਣ ਭਰਾ ਹੀ ਮੇਰੀ ਮਦਦ ਕਰਨ ਮੇਰੀ।
ਬੇਨਤੀ ਕਰਦੇ ਹਾਂ ਕਿ ਇਸ ਭਰਾ ਦੀ ਜਿਹੜੀ ਲੱਤ ਹੈ, ਉਸ ਦਾ ਜੋ ਪੈਕੇਜ ਹੈ ਉਹ ਲਗਭਗ 2.25 ਲੱਖ ਦਾ ਹੈ ਔਰ ਭਰਾ ਕਹਿੰਦਾ ਕਿ 93,000 ਰੁਪਇਆ ਜਿਹੜਾ ਸਿਰਫ ਪਾਸ ਕੀਤਾ ਜਾ ਰਿਹਾ। ਕੀ ਕਾਰਨ ਹੈ? ਇਹ ਟੈਕਨੀਕਲ ਪੁਆਇੰਟ ਕੀ ਹੈਗਾ? ਔਰ ਜੇ ਗੱਲ ਕਰੀਏ ਤਾਂ ਹਸਪੀਟਲ ਬਹੁਤ ਬਹੁਤ ਵੱਡੇ ਨੇ, ਬਹੁਤ ਦਾਨੀ ਸੱਜਣਾ ਨੇ ਵੀ ਹਸਪੀਟਲ ਪਾਏ ਹੋਏ ਨੇ। ਉਹਨਾਂ ਨੂੰ ਬੇਨਤੀ ਕਰਨੇ ਆ ਕਿ ਇਸ ਭਰਾ ਨਾਲ ਥੋੜਾ ਕੰਟੈਕਟ ਕੀਤਾ ਜਾਵੇ। ਇਸ ਆਸ਼ਰਮ ਦਾ ਨੰਬਰ ਜਿਹੜਾ ਉਹ ਵੀ ਡਿਸਪਲੇ ਕਰਾਂਗੇ ਔਰ ਇਸ ਭਰਾ ਦਾ ਨੰਬਰ ਵੀ ਲੈਂਦੇ ਆ ਔਰ ਇਸ ਨਾਲ ਵੀ ਕੰਟੈਕਟ ਕੀਤਾ ਜਾਵੇ ਔਰ ਜੋ ਸੰਸਥਾ ਨੇ, ਜੋ ਦਾਨੀ ਸੱਜਣ ਨੇ, ਉਹ ਵੀ ਇਸ ਨਾਲ ਕੰਟੈਕਟ ਕਰਨ। ਕਈ ਵਾਰ ਕੀ ਹੁੰਦਾ ਹੈ, ਕਿਸੇ ਦੀ ਹੈਲਪ ਕੀਤੀ ਵਿੱਚ ਆਪਣੀ ਸਾਰੀ ਉਮਰ ਦਾ ਆਸਰਾ ਬਣ ਜਾਂਦਾ ਹੈ ਔਰ ਬੰਦੇ ਨੂੰ ਆਸ ਲੱਗ ਜਾਂਦੀ ਹੈ ਕਿ ਅਸੀਂ ਕਿਸੇ ਦੀ ਹੈਲਪ ਕਰੀ ਹੈ ਤਾਂ ਮਨ ਖੁਸ਼ ਰਹਿੰਦਾ ਹੈ ਔਰ ਸ਼ਾਇਦ ਕਦੇ ਨਾ ਕਦੇ ਪਰਮਾਤਮਾ ਬਾਂਹ ਫੜਦਾ ਹੈ। ਔਰ ਇਸੇ ਤਰ੍ਹਾਂ ਇਸ ਭਰਾ ਦੀ ਬਾਂਹ ਕੌਣ ਫੜਦਾ ਹੈ? ਇਹ ਗੁਰਦਾਸਪੁਰ ਦੇ ਦੀਨਾਨਗਰ, ਇਹ ਦੀਨਾਨਗਰ ਸੁਸਾਇਟੀ ਦੇ ਵਿੱਚ ਬੈਠਾ ਹੈ, ਇਸ ਆਸ਼ਰਮ ਦੇ ਵਿੱਚ ਬੈਠਾ ਹੈ ਔਰ ਇਸ ਦਾ ਨੰਬਰ, ਭਰਾ ਦਾ ਨੰਬਰ ਲੈਂਦੇ ਆ। ਹਾਂ ਭਰਾ, ਨੰਬਰ ਕੀ ਆਪਣਾ ਵੀਰੇ?
ਮੇਰਾ ਨੰਬਰ ਹੈਗਾ ਜੀ 6280646715।
ਇਹ ਨੰਬਰ ਹੈ ਭਰਾ ਦਾ। ਔਰ ਜੇ ਗੱਲ ਕਰੀਏ ਤਾਂ ਇਸ ਆਸ਼ਰਮ ਵਿੱਚ ਬਚਿੱਤਰ ਸਿੰਘ ਬਿੱਕੇ ਦੇ ਕੋਲ ਵੀ ਤੁਸੀਂ ਆ ਕੇ ਇੱਥੇ ਬਹਿ ਸਕਦੇ ਹੋ, ਇੱਥੇ ਆ ਕੇ ਨੰਬਰ ਲੈ ਸਕਦੇ ਹੋ। ਸਾਰੀ ਗੱਲਬਾਤ ਜਿਹੜੀ ਆ ਉਹ ਡਿਸਪਲੇ ਜਿਹੜੀ ਆਪਾਂ ਕਰਾਂਗੇ ਔਰ ਜੇ ਡਿਸਕ੍ਰਿਪਸ਼ਨ ਜਿਹੜੀ ਆ ਉਸ ਦੇ ਵਿੱਚ ਨੰਬਰ ਲਿਖਿਆ ਜਾਏਗਾ। ਔਰ ਭਰਾ ਦੀ ਮਦਦ ਕਰਨ ਵਾਸਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਵੀਡੀਓ ਸ਼ੇਅਰ ਹੁੰਦੀ ਆ ਤਾਂ ਇਸ ਭਰਾ ਦੀ ਮਦਦ ਤੁਹਾਡੇ ਇੱਕ ਸ਼ੇਅਰ ਕਰਨਾ ਹੀ ਹੋ ਜਾਵੇਗੀ, ਕਿਉਂਕਿ ਵੀਡੀਓ ਪਤਾ ਨਹੀਂ ਕਿਹਦੇ ਸੱਜਣ ਦੇ ਹੱਥ ਲੱਗ ਜਾਵੇ ਔਰ ਕਿਹੜਾ ਦਾਨੀ ਸੱਜਣ ਇਸ ਭਰਾ ਦੀ ਬਾਂਹ ਫੜੇਗਾ। ਹਾਂਜੀ ਭਰਾ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸਰਕਾਰ ਤੋਂ ਮੰਗ ਕਰਦੇ ਹੋ ਔਰ ਜੇ ਦਾਨੀ ਸੱਜਣ ਉਹਨਾਂ ਤੋਂ ਕੀ ਮੰਗ?
ਦੇਖੋ ਜੀ, ਇਹ ਸਾਡੀ ਜਿਹੜੀ ਸੁਸਾਇਟੀ ਹੈ ਵੀ ਦਾਨੀ ਵੀਰ ਹੀ ਚਲਾ ਰਹੇ ਨੇ ਜੀ, ਤੇ ਮੈਂ ਤੇ ਸਾਰੇ ਵੀਰਾਂ ਅੱਗੇ ਹੱਥ ਜੋੜਨਾ, ਕਿਉਂਕਿ ਇਹ ਵੀਰ ਸਵੇਰ ਦਾ ਤਿੰਨ ਵਾਰੀ ਮੇਰੇ ਕੋਲ ਬਹਿ ਕੇ ਭਾਵੁਕ ਹੋਇਆ ਜੀ, ਤੇ ਇਹਨਾਂ ਨਾਲ ਵੇਖ ਕੇ ਸਾਡਾ ਵੀ ਜਿਹੜਾ ਮਨ ਆ ਉਹ ਭਾਵੁਕ ਹੋਇਆ, ਕਿਉਂਕਿ ਵੀਰ ਦੇ ਛੋਟੇ ਛੋਟੇ ਬੱਚੇ ਨੇ। ਜੇ ਸਾਰੇ ਵੀਰ ਆਪਣੀ ਨੇਕ ਕਮਾਈ ਦੇ ਵਿੱਚੋਂ 5-500 ਰੁਪਈਆ ਵੀ ਦੇਣ ਨਾ ਭਾਜੀ, ਤੇ ਇਸ ਵੀਰ ਦਾ ਜਿਹੜਾ ਪ੍ਰੋਪਰ ਇਲਾਜ ਹੋ ਸਕਦਾ, ਫਿਰ ਆਪਣੀ ਵੀਰ ਜਿਹੜੀ ਹੈ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਸਕਦਾ। ਤੇ ਮੇਰੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੇਖ ਰਹੇ ਨੇ, ਵੀ ਜ਼ਰੂਰ ਇਸ ਵੀਰ ਦੀ ਹੈਲਪ ਕਰੋ, ਤਾਂ ਜੋ ਵੀਰ ਆਪਣਾ ਜ਼ਿੰਦਗੀ ਦੇ ਵਿੱਚ ਰੋਜ਼ਗਾਰ ਫਿਰ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੱਸ ਦਈਏ ਕਿ ਜੋ ਭਰਾ ਨੇ ਬੇਨਤੀਆਂ ਕਰੀਆਂ ਨੇ, ਬੇਨਤੀਆਂ ਕੀ ਕਰਦਾ ਹੈ ਕਿ ਜਦੋਂ ਕੋਈ ਇਸ ਦੇ ਕੋਲ ਆਉਂਦਾ ਤਾਂ ਤਨ ਮਨ ਲਗਾ ਦਿੰਦਾ ਹੈ ਔਰ ਇੱਕ ਵਾਰ ਤਾਂ ਸੋਚਦਾ ਹੈ ਕਿ ਮੈਂ ਕਿਉਂ ਨਾ ਇਸ ਦਾ ਭਲਾ ਕਰ ਦੇਵਾਂ। ਔਰ ਆਪਣੇ ਭਲੇ ਦੀ ਗੱਲ ਕਰੀਏ ਤਾਂ ਇਹ ਉਹ ਭਰਾ ਵਾ ਜਿਸ ਨੇ ਆਪਣੀਆਂ ਗੱਡੀਆਂ ਔਰ ਟਰਾਲੀਆਂ ਇਹਨਾਂ ਲੋਕਾਂ ਦੇ ਭਲੇ ਵਾਸਤੇ ਵੇਚ ਦਿੱਤੀਆਂ। ਔਰ ਅੱਜ ਭਰਾ ਦੀ ਫਿਰ ਗੱਲ ਕਰੀਏ ਤਾਂ ਅੱਜ ਫਿਰ ਨਵਾਂ ਸ਼ਖਸ ਇਸ ਦੇ ਅੱਗੇ ਆ ਗਿਆ। ਜੇ ਨਹੀਂ ਕੋਈ ਆਸਰਾ ਲੱਭਦਾ, ਨਹੀਂ ਕੋਈ ਸਪੋਰਟ ਹੁੰਦੀ, ਤੇ ਪਤਾ ਨਹੀਂ ਇਹ ਭਰਾ ਨੂੰ ਕੀ ਕੁਰਬਾਨੀ ਦੇਣੀ ਪਏਗੀ। ਔਰ ਜੇ ਗੱਲ ਕਰੀਏ ਤਾਂ ਦੀਨਾ ਨਗਰ ਜ਼ਿਲ੍ਹਾ ਗੁਰਦਾਸਪੁਰ ਜੋ ਹੈ, ਉਸ ਦੇ ਵਿੱਚ ਬਹੁਤ ਦਾਨੀ ਤੋਂ ਦਾਨੀ ਹਸਪੀਟਲ ਨੇ, ਬਹੁਤ ਵੱਡੇ ਵੱਡੇ ਹਸਪੀਟਲ ਨੇ, ਕੋਈ ਵੀ ਇਸ ਦੀ ਬਾਂਹ ਫੜ ਸਕਦਾ ਹੈ। ਉਹ ਦਾਨੀ ਸੰਸਥਾ ਵੀ ਕਈ ਹੈਗੀਆਂ ਨੇ, ਕਈ NRI ਵੀਰ ਵੀ ਬਹੁਤ ਵਧੀਆ ਸੇਵਾ ਕਰਦੇ ਨੇ। ਉਹਨਾਂ ਤੱਕ ਵੀ ਸਾਡੀ ਆਵਾਜ਼ ਜਿਹੜੀ ਆ ਉਹ ਪਹੁੰਚਣੀ ਚਾਹੀਦੀ ਆ ਕਿ ਜਿਸ ਨਾਲ ਉਹਨਾਂ ਨੂੰ ਪੂਰੀ ਜਾਣਕਾਰੀ ਮਿਲ ਸਕੇ ਕਿ ਭਰਾ ਨੂੰ ਕੀ ਪ੍ਰੋਬਲਮ ਹੈ ਔਰ ਕੀ ਨਹੀਂ ਹੈ। ਔਰ ਫੋਨ ਨੰਬਰ ਜਿਹੜਾ ਉਹ ਅਸੀਂ ਬੋਲ ਦਿੱਤਾ ਔਰ ਡਿਸਕ੍ਰਿਪਸ਼ਨ ਦੇ ਵਿੱਚ ਵੀ ਕਰਦੇ ਆ ਔਰ ਵੀਡੀਓ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕੋਈ ਨਾ ਕੋਈ ਭਰਾ ਇਸ ਸਰਬੱਤ ਦਾ ਭਲਾ ਸੁਸਾਇਟੀ ਤੱਕ ਪਹੁੰਚ ਸਕੇ, ਇਸ ਭਰਾ ਤੱਕ ਪਹੁੰਚ ਸਕੇ ਔਰ ਇਸ ਦਾ ਭਲਾ ਕਰ ਸਕੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।